ਜੋ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੀਫੈਸਟੋ ਜਾਰੀ ਹੋ ਰਿਹਾ ਹੈ ਔਰ ਸਾਡੇ ਮੈਨੀਫੈਸਟੋ ਦੇ ਜਿਹੜੇ ਪੰਜਾਬ ਦੇ ਵੱਲੋਂ ਜਿਹੜੇ ਸਾਡੇ ਰਿਪਰੈਜੈਂਟੇਸ਼ਨ ਕਰ ਰਹੇ ਸੀ ਸਾਡੇ ਪੂਰਬ ਪ੍ਰਦੇਸ਼ ਦੇ ਅਧਿਐਖ ਔਰ ਪੂਰਬ ਰਾਜ ਸਭਾ ਮੈਂਬਰ ਸਾਡੇ ਵੱਡੇ ਭਰਾ ਸ਼੍ਰੀ ਸ਼ਵੇਤ ਮਲਿਕ ਜੀ ਔਰ ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਤਿੰਨੋਂ ਮਾ ਮੰਤਰੀ ਸੰਜੀਵ ਜੀ ਮਨੀਸ਼ ਜੀ ਤੇ ਸਲਿਲ ਜੀ ਔਰ ਸਾਡੇ ਵੱਡੇ ਭਰਾ ਪੂਰਵ ਜ਼ਿਲ੍ਹਾ ਅਧਿਕਾਰੀ ਅਨੰਦ ਸ਼ਰਮਾ ਜੀ ਤੇ ਸਰਚਾਨ ਜੀ ਅੱਜ ਇਸ ਮੈਨੀਫੈਸਟੋ ਤੇ ਕੱਲ ਜਿਤਨਾ ਦਿੱਲੀ ਰਿਲੀਜ਼ ਹੋਇਆ ਅੱਜ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਵੱਡੇ ਅਧਿਕਾਰੀ ਇਹ ਮੈਨੀਫੈਸਟੋ ਰਿਲੀਜ਼ ਕਰ ਰਹੇ ਆ ਸੋ ਉਸੇ ਅੰਦਰਗਾਤ ਅੱਜ ਸਾਡੇ ਸ਼ਹਿਰ ਦੇ ਜਿਨ੍ਹਾਂ ਨੂੰ ਮੈਨੀਫੈਸਟੋ ਪੰਜਾਬ ਵੱਲੋਂ ਵੀ ਕਮੇਟੀ ਚ ਨੇ ਤੇ ਅੱਜ ਉਹ ਮੈਨੀਫੈਸਟੋ ਅੰਮ੍ਰਿਤਸਰ ਦੇ ਵਿੱਚ ਰਿਲੀਜ਼ ਕਰ ਰਿਹਾ ਸੋ ਮੈਂ ਕਹਾਂਗਾ ਸ਼੍ਰੀ ਸ਼ਵੇਤ ਮਲਿਕ ਜੀ ਅੱਜ ਇਹ ਮੈਨੀਫੈਸਟੋ ਰਿਲੀਜ਼ ਕਰਨ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ ਸੋ ਉਹ ਸਾਡੇ ਪ੍ਰਤੀਨਿਧੀ ਨੇ ਇਹ ਜੋ ਅੱਜ ਸੰਕਲਪ ਪੱਤਰ ਸੀ ਇਹਨੂੰ ਕਹਿੰਦੇ ਆ ਸੰਕਲਪ ਲੈਣ ਜਾ ਰਹੇ ਆ ਕਿ ਸੰਕਲਪ ਔਰ ਉਸ ਤੋਂ ਬਾਅਦ ਜਿੰਦੂ ਸੰਕਲਪ ਨੂੰ ਐਨੇ ਅਸੀਂ ਕਹਿੰਦੇ ਆ ਕਮਿਟਮੈਂਟ ਔਰ ਕਮਿਟਮੈਂਟ ਕੀ ਹੁੰਦੀ ਹੈ ਕਿ ਜਿਹੜੀ ਕਮਿਟਮੈਂਟ ਕੋਈ ਪੂਰੀ ਕਰ ਸਕਿਆ ਹੋਏ ਇਹ ਤੁਸੀਂ ਲੋਕਾਂ ਨੇ ਦੇਖਣਾ ਹੈ ਅੱਜ ਮੋਦੀ ਜੀ ਦੀ ਗਾਰੰਟੀ ਹੈ ਕਿ ਗਰੰਟੀ ਕੌਣ ਦੇ ਸਕਦਾ ਜਿਨਨੇ ਪਹਿਲੇ ਕੰਮ ਕਰਕੇ ਦਿਖਾਇਆ ਹੋਏ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਨੇ ਸੋ ਮੋਦੀ ਜੀ ਦੀ ਗਰੰਟੀ ਦਾ ਇਹ ਸੰਗਲਪ ਪੱਤਰ ਹੈ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਤੁਸੀਂ ਇਹ ਦੇਖੋ ਇਹ ਆਮ ਆਦਮੀ ਪਾਰਟੀ ਦੇ ਝੂਠੇ ਪੰਜਾਬ ਦੇ ਵਾਅਦੇ ਕਿ ਅੱਜ ਇਹਨਾਂ ਦੇ ਭੈਣਾ ਨੂੰ ਜਿਨ੍ਹਾਂ ਦਾ 50% ਵੋਟ ਹੈ ਮਾਤਾਵਾਂ ਭੈਣਾ ਬੱਚੀਆਂ ਉਹਨਾਂ ਨਾਲ ਝੂਠਾ ਵਾਦਾ ਕੀਤਾ ਕਿ ਅਸੀਂ ਤੁਹਾਡੇ ਖਾਤੇ 'ਚ 1000 ਰੁਪਇਆ ਜਮ੍ਹਾਂ ਕਰਾਵਾਂਗੇ ਝੂਠਾ ਵਾਦਾ ਲਾਅਨ ਆਰਡਰ ਖਤਮ ਹੋਇਆ ਪਿਆ ਹੈ ਡਾਕੇ ਵਜਰੇ ਨੇ ਚੋਰੀਆਂ ਹੋ ਰਹੀਆਂ ਨੇ ਫਰੋਤੀਆਂ ਹੋ ਰਹੀਆਂ ਨੇ ਅੰਤਗਵਾਦ ਸਿਰ ਚੁੱਕ ਰਿਹਾ ਹੈ ਡਰੋਨ ਆ ਰਹੇ ਨੇ ਸੋ ਇਹ ਦੂਜਾ ਝੂਠਾ ਵਾਦਾ ਸੁਰੱਖਿਆ ਨਹੀਂ ਦੇ ਸਕੇ ਔਰ ਤੀਸਰਾ ਝੂਠਾ ਵਾਦਾ ਜਿਹੜਾ ਹੈ ਕਿ ਅੱਜ ਰੇਤ ਬਜਰੀ ਜਿਹੜਾ ਰੇਤ ਮਾਫੀਆ ਹੈ ਉਹੀ ਪੰਜਾਬ 'ਚ ਰਾਜ ਕਰ ਰਿਹਾ ਇਹਨਾਂ ਦਾ ਇਹ ਪੰਜਾਬ ਦੀ ਭਗਵੰਤ ਸਿੰਘ ਜੀ ਦੀ ਸਰਕਾਰ ਹੈ ਉਹ ਸਿੱਧਾ ਹੱਥੋਂ ਦਾ ਇਹ ਜਮਾਖੋਰਾ ਤੇ ਇਹ ਰੇਤ ਮਾਫੀਆ ਤੇ ਹੈ ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ ਨਸ਼ਾ ਮਾਫੀਆ ਤੇ ਹੈ ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਪਰਾਧੀਆਂ ਤੇ ਹੈ ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦਾ ਉਹ ਭੂਮੀ mafia ਤੇ ਹੈ ਔਰ ਕੇਜਰੀਵਾਲ ਜਿਹੜਾ ਆਮ ਆਦਮੀ ਪਾਰਟੀ ਦਾ ਅਧਿਖਸ਼ ਹੈ ਉਹਦੀ ਨੈਤਿਕਤਾ ਹੀ ਖਤਮ ਹੋ ਗਈ ਹੈ ਜਿਸ ਸੰਵਿਧਾਨ ਦੀ ਡਾਕਟਰ ਅੰਬੇਦਕਰ ਸਾਹਿਬ ਨੇ ਉਹ ਸੰਵਿਧਾਨ ਲਿਖਿਆ ਡਾਕਟਰ ਅੰਬੇਦਕਰ ਸਾਹਿਬ ਦੀ ਇਹ ਫੋਟੋ ਆਮ ਆਦਮੀ ਪਾਰਟੀ ਵਾਲੇ ਪਿੱਛੇ ਲਾਂਦੇ ਨੇ ਔਰ ਉਸੇ ਹੀ ਸੰਵਿਧਾਨ ਦੀ ਅਪਮਾਨਨਾ ਕਰਦੇ ਨੇ ਇਨਸਲਟ ਕਰਦੇ ਨੇ ਅੱਜ ਕੇਜਰੀਵਾਲ ਭ੍ਰਸ਼ਟਾਚਾਰ ਦੇ aarop 'ਚ ਜੇਲ੍ਹ 'ਚ ਹੈ ਪਰ ਮੁੱਖ ਮੰਤਰੀ ਤਾਂ ਅਸਤੀਫਾ ਨਹੀਂ ਦੇ ਰਿਹਾ ਜਦ ਕਿ ਮਨੀਸ਼ ਸੋਦਿਆ ਉਹ ਵੀ ਉਸੇ ਹੀ ਕੇਸ ਸ਼ਰਾਬ ਭ੍ਰਸ਼ਟਾਚਾਰ ਦੇ ਅੰਦਰ ਉਹਦਾ ਅਸਤੀਫਾ ਲੈ ਲਿਆ ਸਤਿੰਦਰ ਜੈਨ ਉਹ ਵੀ ਸ਼ਰਾਬ ਮਾਫੀਆ ਦੇ ਵਿੱਚ ਅੰਦਰ ਉਹਦਾ ਅਸਤੀਫਾ ਲੈ ਲਿਆ ਜੇ ਉਹ ਦੋ ਅਸਤੀਫਾ ਦੇ ਸਕਦੇ ਨੇ ਇਹ ਮੁੱਖ ਮੰਤਰੀ ਕਿਉਂ ਚਿਪਕਿਆ ਹੋਇਆ ਹੈ ਕੁਰਸੀ ਦੇ ਨਾਲ ਜਿਹੜਾ ਕਿ ਜੇਲ੍ਹ ਤੋਂ ਅੱਜ ਮੁੱਖ ਮੰਤਰੀ ਦਾ ਅਸਤੀਫਾ ਨਹੀਂ ਦੇ ਰਿਹਾ ਇੱਥੋਂ ਪਤਾ ਲੱਗਦਾ ਹੈ ਆਮ ਆਦਮੀ ਪਾਰਟੀ ਸੱਤਾ ਦੀ ਉੱਠੀ ਪਾਰਟੀ ਐ ਔਰ ਸ਼ਰਾਬ ਪਟਾਲਾ ਤੁਸੀਂ ਦੇਖਿਆ ਹੀ ਐ ਕਿ ਉਹਦੇ ਵਿਜੇ ਨਾਇਰ ਇੱਕ ਠੇਕੇਦਾਰ ਸੀ ਉਹਨੂੰ ਇਹਨਾਂ ਦਾ ਮੰਤਰੀ ਐ ਕਲਾਸ਼ ਗਹਿਲੋਤ ਉਸ ਮੰਤਰੀ ਦੀ ਕੋਠੀ ਦਿੱਤੀ ਰਹੀ ਸੀ ਕਦੀ ਹੋਇਆ ਆਮ ਆਦਮੀ ਨੂੰ ਮੰਤਰੀ ਦੀ ਕੋਠੀ ਦੇ ਦੇ ਕਿੰਨੇ ਕੋ ਕਮਜ਼ੋਰ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਸੈਕਟਰ ਕੋਰੋਨਾ ਦਾ ਪਟਾਲਾ ਕੀਤਾ ਜਮਾਨਤਾ ਨਹੀਂ ਹੋ ਰਹੀਆਂ 10 ਸਾਲ ਤੋਂ ਸਿਸੋਧੀਆਂ ਔਰ ਸਤੰਦਰ ਜੈਨ ਜੇਲ ਇਤਨੇ ਜਵਾਨਤ ਨਹੀਂ ਹੋ ਰਹੀ ਔਰ ਅੱਜ ਦੀ ਸਥਿਤੀ ਇਹ ਹੈ ਕਿ ਮੁੱਖ ਮੰਤਰੀ ਜਿਹੜਾ ਹੈ ਉਹ ਵੀ ਜੇਲ 'ਚ ਹੈ ਇਹਨਾਂ ਦਾ ਕੇਜਰੀਵਾਲ ਅੱਜ 45 ਕਰੋੜ ਦਾ ਭ੍ਰਸ਼ਟਾਚਾਰ ਕਰਕੇ ਉਹਨੇ ਬੰਗਲਾ ਬਣਾਇਆ ਹੈ ਕੇਜਰੀਵਾਲ ਨੇ ਔਰ ਉਹ ਇੱਕ ਖਾਸ ਆਦਮੀ ਬਣ ਗਿਆ ਜਿਸ ਅੰਦੋਲਨ ਚੋਂ ਨਿਕਲੇ ਆ ਸੀ ਉਹ ਅਨਾਜ ਹਾਰਜਿ ਨੇ ਵੀ ਕਿਹਾ ਹੈ ਕਿ ਮੈਂ ਅੱਜ ਸ਼ਰਮਿੰਦਾ ਹੋ ਰਿਹਾ ਕਿ ਇਹਨੇ ਮੇਰੇ ਸਿਧਾਂਤਾਂ ਦਾ ਕਤਲ ਕਰਤਾ ਇਹ ਇਹ ਆਮ ਆਦਿਕ ਪਾਰਟ ਹੋਣ ਹੋ ਗਈ ਦੂਜੀ ਪਾਰਟੀ ਉਹ ਹੋ ਗਈ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਿਹੜੀ ਸੀ ਅੰਗਰੇਜ਼ਾਂ ਦੀ ਦਿੱਤੀ ਪਾਰਟੀ ਡਿਵਾਈਡ ਐਂਡ ਰੂਲ ਇਹ ਟੁਕੜੇ ਟੁਕੜੇ ਗੈਂਗ ਹੈ ਇਹ ਉਹਨਾਂ ਦੇ ਪਿੱਠ ਤੇ ਹੱਥ ਰੱਖਦੇ ਨੇ ਜਿਹੜੇ ਕਹਿੰਦੇ ਨੇ ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਲ ਜ਼ਿੰਦਾ ਹੈ ਰਾਹੁਲ ਗਾਂਧੀ ਉੱਥੇ ਜਾ ਪਹੁੰਚਦਾ ਹੈਗਾ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਗਲੇ ਟਾਇਰ ਪਾ ਕੇ ਉਹਨਾਂ ਨੂੰ ਜ਼ਿੰਦਾ ਜਲਾਇਆ ਔਰ ਬੱਚੇ ਮਹਿਲਾਵਾਂ ਮਾਤਾਵਾਂ ਕਿਸੇ ਨੂੰ ਨਹੀਂ ਬਖਸ਼ਿਆ ਔਰ ਉਹ ਹਤਿਆਗਾਂਡ ਕੀਤਾ ਕਾਂਗਰਸੀ ਨੇਤਾਵਾਂ ਨੂੰ ਜੇਲ੍ਹ ਹੋਈ ਕਾਂਗਰਸੀ ਨੇਤਾਵਾਂ ਤੇ ਕੇਸ ਚੱਲ ਰਹੇ ਨੇ ਇਹ ਉਹ ਕਾਂਗਰਸੀ ਨੇ ਜਿਹੜੇ ਭਾਰਤ ਮਾਤਾ ਦੀ ਜੈ ਬੋਲਣੇ ਸ਼ਰਮਿੰਦੇ ਹੁੰਦੇ ਨੇ ਇਹ ਭਾਰਤ ਮਾਤਾ ਦੀ ਜੈ ਨਹੀਂ ਬੋਲਦੇ ਇਹ ਕਿਹੜੇ ਦੇਸ਼ ਦੇ ਕਾਂਗਰਸੀ ਨੇ ਇਟਲੀ ਦੇ ਕਾਂਗਰਸੀ ਨੇ ਇਟਲੀ ਤੋਂ ਆਏ ਹੋਏ ਕਾਂਗਰਸੀ ਨੇ ਔਰ ਇਹਨਾਂ ਦਾ ਸੰਕਲਪ ਪੱਤਰ ਮੈਨੀਫੈਸਟੋ ਦੇਖੋ ਜਿਹੜੀ ਮੋਦੀ ਜੀ ਨੇ 370 ਤਾਰਾ ਰਾਮ ਸ਼ਾਹੀ ਦੇ ਨਾਲ ਹਟਾਈ 35 ਹਟਾਈ ਅੱਜ ਕਸ਼ਮੀਰ ਭਾਰਤ ਦਾ ਬਿਨਾਂ ਅੰਗ ਹੈ ਕਸ਼ਮੀਰੀ ਨਿਵਾਸੀਆਂ ਨੂੰ ਹਰ ਉਹ ਸੁਵਿਧਾ ਮਿਲ ਰਹੀ ਹੈ ਜੋ ਭਾਰਤ ਦੇ ਸਰਕਾਰ ਦੁਆਰਾ ਭਾਰਤ ਦੇ 140 ਕਰੋੜ ਦੇਸ਼ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਅੱਜ ਕਸ਼ਮੀਰ ਜਿਹੜਾ ਉਹ ਇਤਰੀ ਸਵਿਟਜ਼ਰਲੈਂਡ ਬਣਨ ਜਾ ਰਿਹਾ ਹੈ ਉਹ ਦੁਨੀਆ ਦੇ ਰਕਸ਼ੇ ਤੇ ਬਣਨ ਜਾ ਰਿਹਾ ਹੈ ਇਕ ਕਾਂਗਰਸੀਆਂ ਨੇ ਕਿਹਾ ਅਸੀਂ 370 ਟਾ ਆ ਕੇ ਫਿਰ ਹੰਤਗਵਾਦ ਦੇ ਸਿਕੰਜੇ 'ਚ ਕਸ਼ਮੀਰ ਨੂੰ ਕੈਦ ਕਰ ਦਿਆਂਗੇ ਇੱਕ ਕਾਂਗਰਸੀ ਕੀ ਕਹਿੰਦੇ ਨੇ ਅਟਲ ਜੀ ਨੇ ਔਰ ਮੋਦੀ ਜੀ ਨੇ ਪਰਮਾਣੂ ਸ਼ਕਤੀ ਬਣਾਇਆ ਇਸ ਦੇਸ਼ ਨੂੰ ਅੱਜ ਜਿਹੜੀ ਨਿਊਕਲੀਅਰ ਪਾਵਰ ਆ ਅਮਰੀਕਾ ਲੈ ਲਓ ਰੂਸ ਲੈ ਲਓ ਯੂਰੋਪੀਅਨ ਯੂਨੀਅਨ ਲੈ ਲਓ ਪਾਕਿਸਤਾਨ ਲੈ ਲਓ ਜਿਹੜਾ ਗੋਡਿਆਂ ਦੇ ਪਹਾੜ ਲਾ ਦਿੱਤਾ ਉਹ ਕਿਉਂ ਡਰਦੇ ਬੈਠੇ ਨੇ ਉਹ ਕਿਉਂ ਸਹਿਯੋਗ ਕਰਦੇ ਬੈਠੇ ਨੇ ਇਸ ਵਿੱਚ ਚਾਈਨਾ ਇਸ ਲਈ ਸਹਿਯੋਗ ਕਰਦੇ ਬਾਇ ਨੇ ਕਿ ਅਸੀਂ ਪਰਮਾਣੂ ਸ਼ਕਤੀਆਂ ਇਹ ਕਹਿੰਦੇ ਜੀ ਅਸੀਂ ਪਰਮਾਣੂ ਹਥਿਆਰ ਖਤਮ ਕਰ ਦਿਆਂਗੇ ਇਹ ਉਹ ਕਾਂਗਰਸੀ ਨੇ ਜਿਨ੍ਹਾਂ ਨੇ ਰਾਮ ਜੀ ਦੇ ਰਾਮ ਲੱਲਾ ਦੇ ਅਸਤਿਤਵ ਤੇ ਪ੍ਰਸ਼ਨ ਉਠਾਤਾ ਰਾਹੁਲ ਗਾਂਧੀ ਜੀ ਤੇ ਸੋਨੀਆ ਗਾਂਧੀ ਜੀ ਨੇ ਕਿ ਰਾਮ ਜੀ ਦੇ ਹੋਈ ਨਹੀਂ ਕਿੱਥੇ ਹੋਏ ਨੇ ਇਹਨਾਂ ਨੇ ਰਾਮ 체ਤੂ ਜੁੱਥੋਂ ਪਾਰ ਕਰਕੇ ਰਾਮ ਜੀ ਨੇ ਲੰਕਾ ਦੇ ਉੱਤੇ ਵਿਜੇ ਪ੍ਰਾਪਤ ਕੀਤੀ ਇਹ ਉਹਨੂੰ ਤੁਰਾਨ ਲਗੇ ਸੀ ਕਿਉਂਕਿ ਜਾਜਾ ਦਾ ਨੇ ਛੋਟਾ ਰਸਤਾ ਕੱਢ ਗਏ ਅਰਬਾਰ ਬੈਜਰੀ ਸੋਧਖਾਨੀ ਜੀ ਉਸਲੇ ਨਾਸਾਨ ਦੇ ਬੋਰਡ ਦਿੱਤੀ ਅਮਰੀਕਨ ਏਜੰਸੀ ਨੇ ਔਰ ਸੁਪਰੀਮ ਕੋਰਟ ਭਾਰਤੀ ਜਨਤਾ ਪਾਰਟੀ ਗਈ ਤੇ ਰਾਮ ਸੇਤੂ ਨੂੰ ਬਚਾਇਆ ਇਹ ਉਹ ਕਾਂਗਰਸੀ ਨੇ